ਰੱਬ ਦੇ ਅੱਗੇ ਕਿਸੇ ਦਾ ਜ਼ੋਰ ਨਹੀਂਗਾ, ਕੁਦਰਤ ਦੇ, ਪਰ ਅਸੀਂ ਇਸ ਗੱਲ ਨੂੰ ਚਿੰਤਤ ਹੈ ਕਿ ਅਗਰ ਪਾਣੀ ਵੱਧਦਾ ਤਾਂ ਉਹਦੇ ਲਈ ਅਸੀਂ ਪੁਖਤਾ ਪ੍ਰਬੰਧ ਕਰੀਏ। ਉਹ ਲੱਗੇ ਹੋਏ ਆ, DC ਸਾਹਿਬ, ਐਸਐਸਪੀ ਸਾਹਿਬ, ਸਾਰੇ ਅਸੀਂ ਰਲ ਕੇ ਟੀਮ ਪੂਰੀ ਹਲਕੇ ਦੀ ਕੋਸ਼ਿਸ਼ ਕਰ ਰਹੇ ਹਾਂ। ਕੋਈ ਦਿੱਕਤ ਨਹੀਂ ਆਉਣੀ। ਔਰ ਸੀਐਮ ਸਾਹਿਬ ਵੀ ਸਵੇਰ ਦੇ ਨਾਲ ਟੱਚ ਆ ਔਰ ਬਾਰ-ਬਾਰ ਉਹ ਵੀ ਪੁੱਛ ਰਹੇ ਕੀ ਸਥਿਤੀ ਆ। ਪੂਰੀ ਸਰਕਾਰ ਦਾ ਇਸ ਵੱਲ ਧਿਆਨ ਆ, ਕੋਈ ਨੁਕਸਾਨ ਜਾਨੀ ਮਾਲੀ ਨੁਕਸਾਨ ਨਾ ਹੋਵੇ, ਉਹਦੇ ਤੇ ਸਾਡੀ ਚਿੰਤਕ ਆ। ਇੰਨਾ ਜ਼ਰੂਰ ਹੈ ਲੋਕ ਘਰ ਚੋਂ ਥੋੜਾ ਬਾਹਰ ਬੈਠੇ, ਹੋਰ ਕੋਈ ਇਦਾਂ ਦੀ ਕੋਈ ਵੀ ਨੁਕਸਾਨ ਵਾਲੀ ਗੱਲ ਨਹੀਂ ਗੀ। ਔਰ ਮੇਰੀ ਤੁਹਾਡੇ ਚੈਨਲ ਰਾਹੀਂ ਅਪੀਲ ਆ ਕਿ ਲੋਕ ਲਾਈਟਲੀ ਨਾ ਲੈਣ। ਜੇ ਪ੍ਰਸ਼ਾਸਨ ਕਹਿੰਦਾ ਬੱਚਿਆਂ ਨੂੰ ਔਰ ਮਾਲ ਨੂੰ ਤੁਸੀਂ ਪਿੰਡ ਚੋਂ ਉੱਚੀ ਜਗ੍ਹਾ ਦੇ ਉੱਤੇ ਲੈ ਕੇ ਆਓ, ਅਸੀਂ ਤੁਹਾਡਾ ਸਾਰਾ ਪ੍ਰਬੰਧ ਕਰਦੇ, ਤਾਂ ਉਸ ਅਪੀਲ ਨੂੰ ਮੰਨ ਲੈਣਾ ਚਾਹੀਦਾ, ਕਿਉਂਕਿ ਪਾਣੀ ਨਾਲ ਖੇਡ ਖੇਡ ਨਹੀਂ ਕੀਤੀ ਜਾ ਸਕਦੀ। ਜ਼ਿਆਦਾ ਚਿੰਤਤ ਇਹ ਹੈ ਕਿ ਇੱਥੇ ਪਿਛਲੇ ਤੁਹਾਨੂੰ ਪਤਾ ਹੈਗਾ 19 ਦੇ ਵਿੱਚ ਮਗਰਮੱਛ ਵੀ ਛੱਡੇ ਗਏ ਦਰਿਆ 'ਚ, ਤਾਂ ਉਹਦੀ ਵੀ ਚਿੰਤਕ ਆ। ਮੈਂ ਆਪਣੇ ਹਰੇਕ ਵੀਰ ਨੂੰ, ਭੈਣ ਨੂੰ, ਬਜ਼ੁਰਗ ਨੂੰ, ਬੱਚਿਆਂ ਨੂੰ ਅਪੀਲ ਕਰਦਾ ਕਿ ਪਾਣੀ ਦੇ ਲਾਗੇ ਨਾ ਜਾਓ, ਇਹ ਸੇਫਟੀ ਹੈ, ਠੀਕ ਹੈ। ਅਗਰ ਪਾਣੀ ਨਾਲ ਖਿਲਵਾੜ ਕਰੋਗੇ ਤਾਂ ਫਿਰ ਤੁਸੀਂ ਆਪ ਜਾਣਬੁੱਝ ਕੇ ਉਧਰ ਨੂੰ ਜਾ ਰਹੇ ਹੋ। ਤੇ ਜਿਹੜੀ ਹੋਰ, ਕਿਉਂਕਿ ਤੁਸੀਂ ਦੇਖਦੇ ਪਾਣੀ ਸਾਰਾ ਪੁਲ ਤੋਂ ਇੱਧਰ ਹੀ ਆ। ਕਾਰਨ ਕੀ ਹੈ ਕਿ ਮੈਂ ਕਿਸੇ ਪੋਲੀਟੀਕਲ ਜਥੇਬੰਦੀ ਦਾ ਜਾਂ ਕਿਸੇ ਪੋਲੀਟੀਕਲ ਬੰਦੇ ਦਾ ਨਾਂ ਲੈਣਾ ਚੰਗਾ ਨਹੀਂ ਸਮਝਦਾ, ਕਿਉਂਕਿ ਅੱਜ ਸਾਨੂੰ ਇਸ ਘੜੀ ਦੇ ਵਿੱਚ ਸਾਰਿਆਂ ਨੂੰ ਇਕੱਠੇ ਹੋ ਕੇ ਚੱਲਣਾ ਚਾਹੀਦਾ। ਪਰ ਜਿਹਨੀ ਜਿਹਨੀ ਵੀ ਉਹਦੇ ਤੇ ਕਬਜ਼ੇ ਆ, ਜਿਹਨੀ ਬੂਟੇ ਲਾਏ ਆ, ਆਉਣ ਵਾਲੇ ਸਮੇਂ 'ਚ ਮੈਂ ਕਲੀਅਰ ਕਰਵਾਉਂਗਾ। ਅਗਰ ਕਿਸੇ ਦੇ ਹੈ ਤਾਂ ਉਹ ਆਪਣੇ ਆਪ ਵੱਢ ਲੈਣ, ਤਾਂ ਕਿ ਰਸਤਾ ਜਿਹੜਾ ਆ ਪਾਣੀ ਦਾ ਉਹ ਸਿੱਧਾ ਚੱਲੇ, ਤਾਂ ਸਾਨੂੰ ਹਰੇਕ ਸਾਲ ਇਹ ਜਿਹੜੀ ਖੱਜਲ ਖੁਆਰੀ ਆ ਲੋਕਾਂ ਦੀ, ਸਾਡੀ, ਸਾਰਿਆਂ ਦੀ, ਇਹ ਨਾ ਹੋ ਸਕੇ।
DC Hoshiarpur ਤੇ ਵਿਧਾਇਕ ਜਸਵੀਰ ਸਿੰਘ ਰਾਜਾ ਸਹਿਤ ਹੋਰ ਕਈ ਪ੍ਰਸ਼ਾਸਨਿਕ ਅਧਿਕਾਰੀ ਜੋ ਕਿ ਹੜ੍ਹ ਪ੍ਰਬੰਧਨ ਦਾ ਜਾਇਜ਼ਾ ਲੈਣ ਦੇ ਲਈ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਪਹੁੰਚੇ। ਤਾਂ ਦੱਸ ਦਈਏ ਕਿ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਡਿਪਟੀ ਕਮਿਸ਼ਨਰ ਆਸ਼ਿਕਾ ਜੈਨ ਦਾ ਕਹਿਣਾ ਹੈ ਕਿ ਸਥਿਤੀ ਦੀ ਗੰਭੀਰਤਾ ਨੂੰ ਵੇਖਦਿਆਂ ਆਮ ਜਨਤਾ ਨੂੰ ਸੂਚਿਤ ਕਰ ਦਿੱਤਾ ਜਾਂਦਾ ਹੈ ਕਿ ਉਹ ਪਾਣੀ ਤੋਂ ਦੂਰ ਰਹਿਣ ਤੇ ਇਸੇ ਦਰਮਿਆਨ ਹੀ ਮਵੇਸ਼ੀਆਂ ਨੂੰ ਵੀ ਨਦੀ ਦੇ ਨੇੜੇ ਨਾ ਜਾਣ ਦੀ ਸਲਾਹ ਦਿੱਤੀ ਗਈ ਹੈ ਤਾਂ ਜੋ ਜਾਨ ਮਾਲ ਦਾ ਨੁਕਸਾਨ ਨਾ ਹੋਵੇ। ਤੇ ਉਹਨਾਂ ਦਾ ਕਹਿਣਾ ਹੈ ਕਿ ਸਮੇਂ-ਸਮੇਂ ਤੇ BBMB ਦੇ ਅਧਿਕਾਰੀਆਂ ਦੇ ਨਾਲ ਸੰਪਰਕ ਕੀਤਾ ਜਾ ਰਿਹਾ ਹੈ ਤੇ ਹੜ੍ਹ ਦੀ ਸਥਿਤੀ ਦੇ ਨਾਲ ਨਜਿੱਠਣ ਦੇ ਲਈ ਪੂਰੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ। ਉਹਨਾਂ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਖੁਦ ਇਸ ਇਲਾਕੇ ਨੂੰ ਲੈ ਕੇ ਚਿੰਤਤ ਨੇ ਤੇ ਉਹਨਾਂ ਇਹ ਵੀ ਕਿਹਾ ਕਿ ਹੜ੍ਹ ਪੀੜਤਾਂ ਦੇ ਲਈ ਰਾਹਤ ਸਮੱਗਰੀ ਭੇਜੀ ਜਾਣੀ ਚਾਹੀਦੀ ਹੈ। ਉੱਥੇ ਹੀ ਆਪ ਵਿਧਾਇਕ ਜਸਵੀਰ ਸਿੰਘ ਰਾਜਾ ਗਿੱਲ ਦਾ ਇਹ ਕਹਿਣਾ ਹੈ ਕਿ ਪਾਣੀ ਦੇ ਨਾਲ ਖਿਲਵਾੜ ਨਾ ਕੀਤਾ ਜਾਵੇ, ਕਿਉਂਕਿ ਪਾਣੀ ਦਾ ਵਹਾਅ ਕਦੇ ਵੀ ਵੱਧ ਸਕਦਾ ਹੈ। ਤਾਂ ਉਹਨਾਂ ਦਾ ਇਹ ਕਹਿਣਾ ਹੈ ਕਿ ਜਿਨ੍ਹਾਂ ਲੋਕਾਂ ਨੇ ਸੜਕ ਤੇ ਨਜਾਇਜ਼ ਕਬਜ਼ਾ ਕਰਕੇ ਉੱਥੇ ਪੇੜ ਲਗਾ ਰੱਖੇ ਨੇ, ਉਹਨਾਂ ਨੂੰ ਖਾਲੀ ਕਰਾਇਆ ਜਾਵੇ ਤਾਂ ਜੋ ਪੇੜਾਂ ਨੂੰ ਕੱਟਿਆ ਜਾਵੇ ਤਾਂ ਕਿ ਪਾਣੀ ਆਪਣੇ ਰਸਤੇ ਵਗ ਸਕੇ। ਅਜਿਹੇ ਦੇ ਵਿੱਚ ਉਹਨਾਂ ਦਾ ਕਹਿਣਾ ਕਿ ਅਜਿਹਾ ਇਸ ਕਰਕੇ ਕੀਤਾ ਜਾਂਦਾ ਤਾਂ ਜੋ ਭਵਿੱਖ ਦੇ ਵਿੱਚ ਹੜ੍ਹ ਵਰਗੀ ਸਥਿਤੀ ਨਾ ਬਣ ਸਕੇ। ਪਰ ਉੱਥੇ ਹੀ ਦੱਸ ਦਈਏ ਕਿ ਲੋਕਾਂ ਦੇ ਵਿੱਚ ਡਰ ਤੇ ਸਹਿਮ ਦਾ ਮਾਹੌਲ ਜ਼ਰੂਰ ਬਣਿਆ ਹੋਇਆ।
ਹਾਂਜੀ, ਅੱਜ ਜਿਵੇਂ ਤੁਸੀਂ ਦੇਖ ਰਹੇ ਹੋ, ਮਾਨਯੋਗ ਐਮਐਲਏ ਸਾਹਿਬ ਦੀ ਪ੍ਰੈਜ਼ੈਂਸ ਦੇ ਵਿੱਚ ਅਸੀਂ ਸਾਰੇ, ਮੈਂ SSP ਸਾਹਿਬ Hoshiarpur, ADC rural development, XEN drainage, civil surgeon ਦਫ਼ਤਰ ਵੱਲੋਂ ਸਾਰੇ ਮਹਿਕਮੇ ਲਗਾਤਾਰ ਇੱਥੇ ਪਹੁੰਚ ਵੀ ਰਹੇ ਨੇ ਔਰ ਆਪ ਵੀ ਜਾਇਜ਼ਾ ਲੈ ਰਹੇ ਨੇ ਔਰ ਲਗਾਤਾਰ ਨਜ਼ਰ ਬਣਾਏ ਬੈਠੇ ਹਾਂ ਤਾਂ ਕਿ ਜਿਹੜਾ ਪਾਣੀ ਅੰਦਰ ਆਇਆ ਹੈ ਉਹਦੀ ਕਿਵੇਂ ਸਾਂਭ ਸੰਭਾਲ ਕਰਨੀ ਹੈ, ਕਿਸ ਤਰ੍ਹਾਂ ਰਿਲੀਫ ਤੇ ਰੈਸਕਿਊ ਦੇ ਮੈਜਰਸ ਅਸੀਂ ਅਪਣਾਉਣੇ ਨੇ। ਅਸੀਂ 2 ਦਿਨ ਪਹਿਲਾਂ ਹੀ ਅਸੈਸਮੈਂਟ ਕਰਕੇ ਰੱਖਦੇ ਹਾਂ। BBMB ਦੇ ਨਾਲ ਸਾਡਾ ਲਗਾਤਾਰ ਤਾਲਮੇਲ ਚੱਲਦਾ ਹੈ। ਮਾਨਯੋਗ ਸਾਡੇ ਵਾਟਰ ਰਿਸੋਰਸਿਸ ਦੇ ਸੈਕਟਰੀ ਸਾਹਿਬ ਸ਼੍ਰੀ ਕ੍ਰਿਸ਼ਨ ਕੁਮਾਰ ਜੀ ਦੇ ਨਾਲ ਲਗਾਤਾਰ ਸਾਡਾ ਤਾਲਮੇਲ ਰਹਿੰਦਾ ਹੈ। ਰਾਤ ਰਾਤ ਨੂੰ, ਸਵੇਰੇ ਸਵੇਰੇ ਸਾਨੂੰ ਪਤਾ ਲੱਗਦਾ ਹੈ ਘੰਟੇ ਘੰਟੇ ਭਰ 'ਚ ਕਿ ਕਿੰਨਾ ਪਾਣੀ ਜਿਹੜਾ ਹੈ ਡੈਮ ਦੇ ਥਰੂ ਰਿਲੀਜ਼ ਹੋਣ ਵਾਲਾ ਹੈ, ਤਾਂ ਕਿ ਅਸੀਂ ਅੱਗੇ ਆਪਣੀ ਤਿਆਰੀ ਪੂਰੀ ਰੱਖੀਏ। ਮਾਨਯੋਗ CM ਸਾਹਿਬ ਦਾ ਮੈਨੂੰ ਆਪ ਫੋਨ ਆਇਆ ਸੀ ਇਹਦਾ ਜਾਇਜ਼ਾ ਲੈਣ ਲਈ ਕਿ ਇਵੈਕਿਊਏਸ਼ਨ ਦੇ ਸਾਡੇ ਕਿਸ ਤਰ੍ਹਾਂ ਦੇ ਅਰੇਂਜਮੈਂਟਸ ਹੈ, ਕਿੰਨਾ ਪਾਣੀ ਹੋਣ ਕਰਕੇ ਕਿੰਨੇ ਪਿੰਡ ਅਫੈਕਟਡ ਹੋਣ ਵਾਲੇ ਹੈ। ਲਗਾਤਾਰ ਅਸੀਂ ਉਹਨਾਂ ਨੂੰ ਵੀ ਜਿਹੜੇ ਆ ਪੂਰੀ ਸਿਚੁਏਸ਼ਨ ਦਾ ਜਾਇਜ਼ਾ ਦੇ ਰਹੇ ਔਰ ਅਸੀਂ ਪੂਰੀ ਤਰ੍ਹਾਂ ਨਾਲ ਪ੍ਰੀਪੇਅਰਡ ਹੈ ਕਿ ਲੋਕਾਂ ਨੂੰ ਕਿਸ ਤਰ੍ਹਾਂ ਦੀ ਅਸਹੂਲੀਅਤ ਅਸੀਂ ਘੱਟੋ ਘੱਟ ਹੋਣ ਦਈਏ। ਅਸੀਂ ਹਰ ਤਰ੍ਹਾਂ ਦੀ ਮੈਡੀਸਿਨ ਦੀ ਸੁਵਿਧਾ ਹੈ, ਤਰਪਾਲਾਂ ਹੈ, ਖਾਣ ਪੀਣ ਦਾ ਅਰੇਂਜਮੈਂਟ ਹੈ। ਬਸ ਇੰਨੀ ਕੁ ਜ਼ਰੂਰ ਇਹਨਾਂ ਨੂੰ ਤਕਲੀਫ ਜ਼ਰੂਰ ਹੈ ਕਿ ਇਹਨਾਂ ਨੂੰ ਘਰੋਂ ਦੂਰ ਬੈਠਣਾ ਪੈ ਰਿਹਾ, ਲੇਕਿਨ ਅਸੀਂ ਲਗਾਤਾਰ NDRF ਦੇ ਨਾਲ ਵੀ ਜਿਹੜੇ ਹੈ ਤਾਲਮੇਲ ਕੀਤਾ ਹੋਇਆ ਹੈ। 2 ਘੰਟੇ ਦੇ ਅੰਦਰ ਅੰਦਰ ਸਾਨੂੰ ਆਸ਼ਵਾਸਨ ਹੈ ਕਿ ਜਦੋਂ ਲੋੜ ਪੈਂਦੀ ਹੈ, NDRF ਵੀ ਇੱਥੇ ਡਿਪਲੋਏ ਕੀਤੀ ਜਾ ਸਕਦੀ ਹੈ।
ਤੁਹਾਨੂੰ ਕਿਤੇ ਨਾ ਕਿਤੇ ਲੱਗਦਾ ਜੀ ਇਹ ਅੱਜ ਜਿਹੜਾ ਪ੍ਰਸ਼ਾਸਨ ਥੋੜਾ ਲੇਟ ਆ, ਕਿਉਂਕਿ 3 ਦਿਨ ਹੋ ਗਏ ਇਹਨਾਂ ਨੂੰ ਇੱਥੇ, ਅੱਜ ਚੌਥਾ ਦਿਨ ਆ।
ਮੈਡਮ, ਤੁਸੀਂ ਬੰਨ ਦੀ ਗੱਲ ਕੀ
ਇਹਨਾਂ ਦੇ ਪਿੰਡ ਵਾਸੀਆਂ ਦਾ ਕਹਿਣਾ ਕਿ ਪ੍ਰਸ਼ਾਸਨ ਨੇ ਅਜੇ ਤੱਕ ਸਾਡੇ ਤੱਕ ਪਹੁੰਚ ਨਹੀਂ ਕੀਤੀ।
ਦੇਖੋ ਜੀ, ਸਾਰੇ ਪਿੰਡ ਵਾਲੇ ਤੁਹਾਡੇ ਸਾਹਮਣੇ ਖੜ੍ਹੇ ਹੈ। ਪਹਿਲੇ ਦਿਨ ਤੋਂ ਇੱਥੇ ਪ੍ਰਸ਼ਾਸਨ ਵੱਲੋਂ, ਭਾਵੇਂ SDM ਸਾਹਿਬ ਹੈ, DSP ਸਾਹਿਬ ਹੈ, ਦਿਨ ਰਾਤ ਸਾਡੇ ਤਹਿਸੀਲਦਾਰ ਸਾਹਿਬਾਨ ਹੈ, XEN drainage ਹੈ, NH ਤੋਂ ਅਸੀਂ ਖਾਸ ਜਿਹੜੇ ਬੰਦ ਦੇ ਵਿੱਚ ਪਾੜ ਪਿਆ ਸੀ, NH Amritsar ਤੋਂ ਅਸੀਂ ਟੀਮਾਂ ਬੁਲਾਈਆਂ, ਪਰਸੋਂ ਤੋਂ ਲੱਗੀਆਂ ਹੋਈਆਂ। ਅਸੀਂ ਲਗਾਤਾਰ ਜਿਹੜਾ ਹੈ ਇਸ ਮੁੱਦੇ ਤੇ, ਇਸ ਇਸ਼ੂ ਤੇ ਨਜ਼ਰ ਬਣਾਏ ਬੈਠੇ ਹਾਂ, ਲਗਾਤਾਰ ਇਨਵੋਲਵਡ ਵੀ ਹੈ ਤਾਂ ਕਿ ਜਿਹੜਾ ਹੈ ਕੰਮ ਛੇਤੀ ਤੋਂ ਛੇਤੀ ਹੋ ਸਕੇ।
ਮੈਡਮ, ਤੁਸੀਂ ਬੰਨ ਜਿਹੜਾ ਹੈਗਾ ਆ ਕੁਝ ਥਾਵਾਂ ਤੋਂ ਜਿਹੜਾ ਕਮਜ਼ੋਰ ਨਜ਼ਰ ਆ ਰਿਹਾ ਸੀਗਾ, ਕੀ ਕਾਰਨ ਹੈਗਾ ਕਿ CM ਸਾਹਿਬ ਵੀ ਇੱਥੇ ਆਏ ਸੀ, ਉਹਨਾਂ ਨੇ ਗੱਲ ਕੀਤੀ ਸੀ ਕਿ ਤੁਸੀਂ ਬੰਨ ਨੂੰ ਜਿਸ ਤਰ੍ਹਾਂ ਇਹ ਸਮੱਸਿਆ ਹੋਵੇਗੀ ਉਹ ਹੱਲ ਕੀਤੀ ਜਾਵੇਗੀ, ਪਰ ਕੁਝ ਲੋਕ ਕਹਿ ਰਹੇ ਕਿ ਤੁਸੀਂ ਬੰਨ ਤੇ ਕੁਝ ਪਾਣੀ ਜਿਹੜਾ ਅੰਦਰ ਚੱਲਦਾ ਪਿਆ, ਔਰ ਕੀ ਕਹਿਣਾ ਚਾਹੋਗੇ ਇਸ ਪ੍ਰਤੀ ਤੁਸੀਂ?
ਦੇਖੋ ਜੀ, ਜਿਵੇਂ ਤੁਹਾਨੂੰ ਦੱਸਿਆ ਗਿਆ ਕਿ ਪਿਛਲੇ ਦਿਨਾਂ ਦੇ ਵਿੱਚ ਐਕਸਟਰੀਮ ਮੌਸਮ ਹੋਣ ਕਰਕੇ ਜਿਹੜਾ ਪਾਣੀ ਆਇਆ ਹੈ, ਜਿਹਦੇ ਕਰਕੇ NH ਦਾ ਉਹ ਤੁਸੀਂ ਬੰਨ ਹੈ, ਗਾਈਡ ਬੰਨ ਹੈ, ਜਿਹਦੇ ਵਿੱਚ ਕਰੈਕਸ ਆਏ ਹੈ, ਜਿਹਦੇ ਕਰਕੇ ਪਾਣੀ ਅੰਦਰ ਵੜਿਆ। NH ਦੀ ਟੀਮ ਪਰਸੋਂ ਤੋਂ ਇੱਥੇ ਡਿਪਲੋਇਡ ਹੈ ਔਰ ਉਹਨਾਂ ਦੀ ਲੇਬਰ ਲਗਾਤਾਰ ਕੰਮ ਕਰ ਰਹੀ ਹੈ, ਮਿੱਟੀ ਪਾ ਕੇ, ਹੋਰ ਤਰ੍ਹਾਂ ਨਾਲ ਟੈਕਨੀਕਲ ਸੋਲਿਊਸ਼ਨਸ ਕੱਢ ਕੇ, ਤਾਂ ਕਿ ਉਹਨੂੰ ਪੂਰੀ ਤਰ੍ਹਾਂ ਨਾਲ ਸਟਰੈਂਥਨ ਕੀਤਾ ਜਾਵੇ।
MLA ਸਾਹਿਬ ਦੇ
ਲੋਕਾਂ ਦੀ ਸੁਰੱਖਿਆ ਵਾਸਤੇ ਹੁਣ ਤੱਕ ਜਿਹੜੇ ਕਿਸ ਤਰ੍ਹਾਂ ਇੰਤਜ਼ਾਮ, ਕੋਈ ਬੋਟ ਵਗੈਰਾ ਕੀਤੀ ਜਾਂ ਪਿੰਡ 'ਚ ਜਿਹੜੇ ਬੰਦੇ ਲੈ ਕੇ ਆਉਣੇ ਜਾਂ?
ਰੈਸਕਿਊ।
ਅਸੀਂ ਜੀ ਫਲੱਡ ਸੀਜ਼ਨ ਤੋਂ ਪਹਿਲਾਂ ਹੀ ਆਪਣੀਆਂ ਸਾਰੀਆਂ ਬੋਟਸ ਜਿਹੜੀਆਂ ਰੋਪੜ ਭੇਜ ਕੇ, ਪੰਜਾਬ ਸਰਕਾਰ ਵੱਲੋਂ DC Ropar ਦੀ ਡਿਊਟੀਆਂ ਲਾਈਆਂ ਗਈਆਂ ਸੀ ਕਿ ਸਾਰੀਆਂ ਬੋਟਸ ਦੀ ਰਿਪੇਅਰ ਔਰ ਉਹਨਾਂ ਨੂੰ ਚਾਲੂ ਹਾਲਾਤਾਂ ਦੇ ਵਿੱਚ ਕਰਨ ਲਈ। ਸਾਡੇ ਕੋਲ ਇਸ ਵੇਲੇ 11 ਤੋਂ ਵੱਧ ਬੋਟਸ ਹੈ, ਜਿਹਦੇ ਵਿੱਚ 5 ਇੱਥੇ ਦਸੂਆ ਟਾਂਡਾ ਵਿਖੇ ਹੈ, 4 ਮੁਕੇਰੀਆਂ ਵਿਖੇ ਹੈ, ਦੋ ਅਸੀਂ ਹੈੱਡਕੁਆਟਰ 'ਚ ਰਿਜ਼ਰਵ ਰੱਖੀਆਂ ਹੋਈਆਂ ਨੇ। ਇਸ ਤੋਂ ਇਲਾਵਾ ਸਾਡੀ NDRF ਦੇ ਨਾਲ ਲਗਾਤਾਰ ਤਾਲਮੇਲ ਹੈ, ਜਿਵੇਂ ਮੈਂ ਦੱਸਿਆ ਹੈ, ਉਹ ਵੀ ਆਪਣੇ ਇਕਵਿਪਮੈਂਟ ਲੈ ਕੇ 2 ਘੰਟੇ ਦੇ ਨੋਟਿਸ ਤੇ ਆ ਸਕਦੇ ਨੇ। ਲਾਈਫ ਜੈਕਟਸ ਹੋਣ, ਮੈਡੀਸਿਨਸ ਦੀ ਸਪਲਾਈ ਹੋਵੇ, ਖਾਣ ਪੀਣ ਦੇ ਸਪਲਾਈ ਹੋਵੇ, ਸਾਰੇ ਪਾਸੇ ਅਸੀਂ ਪੂਰੀ ਤਰ੍ਹਾਂ ਨਾਲ ਪ੍ਰੀਪੇਅਰਡ।